ਜੌਂਡੀਅਰ ਲੈਣੇ ਨੇ, ਵਾਜਬ ਰੇਟ 'ਚ ਲੈਣੇ ਨੇ, ਲੈ ਬਸ ਰੀਲ ਦੇਖ ਲਿਓ, ਤੁਹਾਡਾ ਫਾਇਦਾ ਹੋ ਜੂ, ਤੁਹਾਡੇ ਰਿਸ਼ਤੇਦਾਰਾਂ ਦਾ ਵੀ ਫਾਇਦਾ ਹੋ ਜੂ। ਬਾਈ, ਮਾਡਲ 14?
ਹਾਂਜੀ ਵੀਰੇ, 14।
ਟਾਇਰਾਂ ਦੀ ਕੰਡੀਸ਼ਨ ਕਿੰਨੀ ਹੈ ਇਹਦੀ?
65 ਪੈਸੇ ਜੀ।
65 ਪੈਸੇ। ਧਰਮੇ, ਰੇਸ ਵਾਲੀ ਸੀਲ ਹਲੇ ਤੱਕ ਆ ਉਮੀਦ ਦਿਖਾ ਦੀ ਲੱਗੀ ਪਈ ਆ। ਇਹ 14 ਮਾਡਲ ਆ, 50 50 ਈ ਹੈ, ਕਨੋਪੀ ਲੱਗੀ ਹੋਈ ਆ, ਡੈਕ ਲੱਗਿਆ ਹੋਇਆ। ਤੇ ਬਾਈ, ਚੱਲ ਚਲਾ ਵੀ ਤਾਂ ਪੂਰਾ ਘੈਂਟ ਆ।
ਪੂਰਾ ਬਾਈ।
ਇਹ ਚੱਲਿਆ ਕਿੰਨਾ ਕੁ ਹੋਇਆ ਮਨਜੀਤ?
26 2700 ਘੰਟਾ ਚੱਲਿਆ ਹੋਊ।
ਕਿੰਨੇ ਦਾ ਦਵਾਂਗੇ ਜਾਇਜ਼ ਜਾਇਜ਼ ਰੇਟ ਜਮਾ ਜੈਸ ਨੋ ਵਾਲਾ?
4,10,000 ਦਾ।
4 ਲੱਖ ਦੀ ਬਣ ਜੂ ਯਾਰ। ਜਿਹੜਾ ਆ ਖੜਾ ਪਿਆ ਮੋਟੇ ਸਟਿੱਕਰਾਂ ਵਾਲਾ ਜੌਂਡੀਅਰ 5310?
ਇਹ 2005 ਮਾਡਲ ਵੀਰੇ।
ਇਹ 2005 ਮਾਡਲ ਆ।
ਫਸਟ ਓਨਰ ਦਾ ਟਰੈਕਟਰ ਹੈ ਵੀ।
ਫਸਟ ਓਨਰ ਹੈ। ਇਹ ਕਿੰਨਾ ਕੁ ਚੱਲ ਗਿਆ ਹੋਣਾ?
ਇਹ ਵੀਰੇ ਆ ਦੇਖ ਲਓ ਤੁਸੀਂ, ਲਾ ਲਓ ਸਾਹਿਬ ਵੀ ਕੰਡੀਸ਼ਨ ਦੇ ਹਿਸਾਬ ਨਾਲ ਟਰੈਕਟਰ ਠੀਕ ਪਿਆਗਾ। ਤੇ ਅੱਧੇ ਕੁ ਟਾਇਰ ਲਾ ਲਓ ਇਹਦੇ।
ਓਕੇ, ਮੰਗਦੇ ਕੀ ਆ? ਉਹ ਰੇਟ ਦੱਸ, ਮੰਗਦੇ ਕੀ ਆ? ਪੰਜ ਮਾਡਲ ਆ ਇਹ।
ਮੰਗਦੇ 3,15,000 ਦਾ।
ਪੂਰੇ 3 ਲੱਖ ਦੀ ਇਹ ਬਣ ਜੂ ਯਾਰ, ਹਨਾ? ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਪਾਵਰ ਸਟੀਅਰਿੰਗ ਦੇ ਵਿੱਚ ਆ ਇਹ, 3 ਸਪੀਡ ਚ ਆ ਇਹ?
3 ਸਪੀਡ।
3 ਸਪੀਡ ਚ। ਜਿਹੜਾ ਆ ਖੜਾ ਵੀ, ਆਹ ਦੱਸ ਹੁਣ ਆਹ ਵਾਲਾ।
ਇਹ 2011 ਮਾਡਲ।
ਇਹ 11 ਮਾਡਲ ਆ?
ਹਾਂਜੀ।
ਓਕੇ, ਤੇ ਚਾਰੇ ਟਾਇਰ ਜਮੇ ਹੀ ਨਵੇਂ ਨੇ?
ਹਾਂਜੀ।
ਹਨਾ? ਚੱਲ ਚਲਾਵੇ ਦੇ ਵੀ ਪੂਰਾ ਘੈਂਟ ਆ?
ਪੂਰਾ, ਚਾਹੇ ਬਾਗੇ ਲੈ ਜੀ, ਡਬਲ ਡਿਸਟ੍ਰੀਬਿਊਟਰ, ਡਬਲ PTO।
Okay.
ਮੈਕੋ ਪੰਪ ਦੇ ਵਿੱਚ ਹੈ।
ਠੀਕ ਹੈ। ਇਹਦਾ ਕੀ ਮੰਗਦੇ ਆ? ਜੈਸ ਨੋ ਵਾਲਾ ਰੇਟ ਦੱਸ ਕਰਾਂ।
ਇਹਦਾ 4,40,000 ਵੀਰੇ।
ਛੱਡੇਗਾ ਕਿੰਨੇ ਦਾ? ਜਮਾ ਜਾਇਜ਼ ਰੇਟ ਐ, ਚਾਬੀ ਕਿੰਨੇ ਚ ਫੜਾਏਗਾ?
30 ਦਾ ਲੈ ਜੂ ਵੀਰੇ।
25 ਦੀ ਲੈ ਜੂ ਯਾਰ, ਪੰਜ ਮੈਂ ਚੱਕ ਦਿੰਦਾ। ਆਜੋ ਮਿੱਤਰੋ, ਤਿੰਨਾਂ ਦੀਆਂ ਐਨਓਸੀਆਂ ਮਿਲ ਜਾਣਗੀਆਂ। ਹਰਿਆਣੇ ਦਾ ਨੰਬਰ ਨੇ, ਜਵੰਧਾ ਪਿੰਡੀ ਦੇ ਵਿੱਚ ਖੜੇ ਨੇ, ਧਨੌਲੇ ਦੇ ਬਿਲਕੁਲ ਲਾਗੇ, ਜ਼ਿਲ੍ਹੇ ਬਰਨਾਲੇ ਦੇ ਵਿੱਚ। ਨਾਂ ਬਾਈ ਦਾ ਮਨਜੀਤ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਜਿਹੜਾ ਵੀ ਪਸੰਦ ਆਉਂਦਾ, ਚੁੱਪ ਕਰਕੇ ਲੈ ਜਾਓ। ਰੁਪਈਆ 6500 7000 ਹੀ ਲੱਗਦਾ ਹੁੰਦਾ, ਤੁਹਾਡੇ ਨਾਮ ਹੋ ਜੂ, ਤੁਹਾਡੇ ਜ਼ਿਲ੍ਹੇ ਦਾ ਨੰਬਰ ਲਵਾ ਦੂ ਬਾਈ ਜਿੱਥੇ ਤੁਸੀਂ ਰਹਿੰਦੇ ਹੋ। ਆਜੋ ਕਰਾਂ।